ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਰਕਾਰ ਨੇ ਜੇਲ੍ਹ ਵਿਭਾਗ ਦੇ ਵਿੱਚ ਜਿਹੜੀਆਂ ਪੋਸਟਾਂ ਕੱਢੀਆਂ, ਕਿੰਨੀਆਂ ਪੋਸਟਾਂ, ਕੀ ਕੁਆਲੀਫਿਕੇਸ਼ਨ ਆ, ਕੌਣ ਕੌਣ ਉਹਨੂੰ ਅਪਲਾਈ ਕਰ ਸਕਦਾ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲੈਣਾ। ਇਹ ਨੋਟੀਫਿਕੇਸ਼ਨ ਦੋਸਤੋ P triple S B board ਦੁਆਰਾ ਅਠਾਈ ਸੱਤ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਗਿਆ ਸੀ। ਇਹ ਪੋਸਟਾਂ ਜਿਹੜੀਆਂ ਸ਼ੁਰੂ ਹੋਣਗੀਆਂ, ਉਹ ਤੀਹ ਸੱਤ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੈ, that means ਅੱਜ ਤੋਂ ਸ਼ੁਰੂ ਹੈ ਇਹ। ਅਤੇ ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਉਹ ਚੌਵੀ ਅੱਠ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਆ ਅਤੇ ਫੀਸ ਭਰਨ ਦੀ ਆਖਰੀ ਮਿਤੀ ਛੱਬੀ ਅੱਠ ਦੋ ਹਜ਼ਾਰ ਪੱਚੀ ਆ। ਇਹਨਾਂ ਪੋਸਟਾਂ ਵਿੱਚ ਸਹਾਇਕ ਸੁਪਰਡੈਂਟ ਰੱਖਣੇ ਆ ਉਨੱਤੀ, ਵਾਰਡਨ ਰੱਖਣੇ ਆ ਚਾਰ ਸੌ ਇਕਵੰਜਾ, ਮੈਟਰਨ ਰੱਖਣੇ ਆ ਵੀਹ ਅਤੇ ਕੁੱਲ ਪੰਜ ਸੌ ਪੋਸਟਾਂ ਨੇ। ਸਹਾਇਕ ਸੁਪਰਡੈਂਟ ਜਨਰਲ ਤੇਰਾਂ ਪੋਸਟਾਂ ਨੇ, ਤਿੰਨ ਵੇਕੈਂਟ ਨੇ ਵੂਮਨ ਵਾਸਤੇ, ਈ ਡਬਲਯੂ ਐਸ ਦੀਆਂ ਤਿੰਨ ਨੇ, ਇੱਕ ਵੇਕੈਂਟ ਹੈ ਵੂਮਨ ਵਾਸਤੇ, ਐਸ ਸੀ ਐਮ ਬੀ ਦੀਆਂ ਤਿੰਨ ਨੇ ਅਤੇ ਇੱਕ ਵੇਕੈਂਟ ਆ ਵੂਮਨ ਵਾਸਤੇ। ਇਸੇ ਤਰ੍ਹਾਂ ਐਸ ਸੀ ਆਰ ਓ ਦੀਆਂ ਦੋ ਨੇ, ਬੀ ਸੀ ਦੀਆਂ ਤਿੰਨ ਨੇ, ਫਰੀਡਮ ਫਾਈਟਰ ਦੀ ਇੱਕ ਆ, ex serviceman S C M B ਇੱਕ ਆ, ex serviceman S C R O ਇੱਕ ਆ, ਬੀ ਸੀ ਐਕਸ ਸਰਵਿਸਮੈਨ ਇੱਕ ਆ, ਜਨਰਲ ਐਕਸ ਸਰਵਿਸਮੈਨ ਇੱਕ ਆ, ਟੋਟਲ ਉਨੱਤੀ ਨੇ ਅਤੇ ਅੱਠ ਨੇ ਵੇਕੈਂਟ ਵਾਸਤੇ। ਇਸ ਤੋਂ ਬਾਅਦ ਵਾਰਡਨ ਜਾਂ ਮੈਟਰਨ ਦੀਆਂ ਆ ਗਈਆਂ। ਵਾਰਡਨ ਦੇ ਵਿੱਚ ਜਨਰਲ ਦੀਆਂ ਸਤਵੰਜਾ ਨੇ, ਈ ਡਬਲਯੂ ਐਸ ਦੀਆਂ ਛਿਆਲੀ ਨੇ, ਫੀਮੇਲ ਦੀਆਂ ਦੋ ਨੇ, ਐਸ ਸੀ ਐਮ ਬੀ ਦੀਆਂ ਪੰਤਾਲੀ ਨੇ ਵਾਰਡਨ ਦੇ ਵਿੱਚ ਅਤੇ ਫੀਮੇਲ ਦੇ ਵਿੱਚ ਦੋ ਨੇ ਮੈਟਰਨ ਦੇ ਵਿੱਚ, ਅਤੇ ਐਸ ਸੀ ਆਰ ਓ ਦੀਆਂ ਪੰਤਾਲੀ ਨੇ, ਫੀਮੇਲ ਦੀਆਂ ਦੋ ਨੇ ਮੈਟਰਨ ਦੇ ਵਿੱਚ, ਬੀ ਸੀ ਦੀਆਂ ਉਣੰਜਾ ਨੇ, ਮੈਟਰਨ ਦੇ ਵਿੱਚ ਇੱਕ ਆ। ਫਰੀਡਮ ਫਾਈਟਰ ਦੀਆਂ ਵੀਹ ਪੋਸਟਾਂ ਨੇ, ex serviceman S C M B ਬੱਤੀ ਪੋਸਟਾਂ ਨੇ, ਮੈਟਰਨ ਦੀਆਂ ਤਿੰਨ ਨੇ, ex serviceman S C R O ਦੀਆਂ ਬੱਤੀ ਨੇ, ਮੈਟਰਨ ਦੀਆਂ ਤਿੰਨ ਨੇ, ਬੀ ਸੀ ਐਕਸ ਸਰਵਿਸਮੈਨ ਦੀਆਂ ਬੱਤੀ ਨੇ, ਮੈਟਰਨ ਦੀਆਂ ਤਿੰਨ ਨੇ, ਜਨਰਲ ਐਕਸ ਸਰਵਿਸਮੈਨ ਚੁਰੰਜਾ ਨੇ, ਮੈਟਰਨ ਚਾਰ ਆ। ਜਨਰਲ ਐਕਸ ਸਰਵਿਸ ਇਸ ਤੋਂ ਬਾਅਦ ਸਪੋਰਟਸ ਜਨਰਲ ਸਤਾਰਾਂ, ਸਪੋਰਟਸ ਐਸ ਸੀ ਐਮ ਬੀ ਗਿਆਰਾਂ, ਸਪੋਰਟਸ ਐਸ ਸੀ ਆਰ ਓ ਗਿਆਰਾਂ, ਟੋਟਲ ਚਾਰ ਸੌ ਇਕਵੰਜਾ, ਇਹ 'ਚੋਂ ਵੀਹ ਮੈਟਰਨ ਦੀਆਂ ਨੇ। ਇਹ ਇਸ ਤੋਂ ਬਾਅਦ ਤੁਹਾਡਾ ਕੈਟਾਗਰੀ ਦਾ ਕੋਡ ਲਿਖਿਆ ਹੋਇਆ ਇੱਥੇ ਅਤੇ ਇਹਦੇ ਡਿਟੇਲ 'ਚ ਦੱਸਿਆ ਹੋਇਆ ਕਿਹੜੇ ਕਿਹੜੇ ਕੈਟਾਗਰੀਆਂ ਦੇ ਵਿੱਚ ਪੋਸਟਾਂ ਨੂੰ ਵੰਡਿਆ ਗਿਆ। ਇਸ ਤੋਂ ਬਾਅਦ ਕੁਆਲੀਫਿਕੇਸ਼ਨ ਆ ਗਈ। ਸਹਾਇਕ ਸੁਪਰਡੈਂਟ ਵਾਸਤੇ ਡਿਗਰੀ ਹੋਣੀ ਜ਼ਰੂਰੀ ਆ ਅਤੇ ਜਿਹੜੇ ਵਾਰਡਨ ਦੀ ਅਪਲਾਈ ਕਰਨੇ, ਉਹਨਾਂ ਵਾਸਤੇ ਮਿਨੀਮਮ ਪਲੱਸ ਟੂ ਕੀਤੀ ਹੋਣੀ ਚਾਹੀਦੀ ਆ ਕੈਂਡੀਡੇਟ ਨੇ। ਅਤੇ ਜਿਹੜਾ ਫਿਜ਼ੀਕਲ ਮੈਜਰਿੰਗ ਟੈਸਟ ਹੋਣਾ, ਉਹਦੇ ਵਿੱਚ ਹਾਈਟ ਪੰਜ ਫੁੱਟ ਸੱਤ ਇੰਚ ਚਾਹੀਦੀ ਹੈ ਮੇਲ ਦੀ ਅਤੇ ਪੰਜ ਫੁੱਟ ਚਾਰ ਇੰਚ ਕੇਸ ਆਫ ਡੋਗਰਾ ਜਾਂ ਗੋਰਖਾਸ ਜਿਹੜੇ ਕਾਸਟ ਨੂੰ ਬਿਲੋਂਗ ਕਰਦੇ ਆ। ਚੈਸਟ ਤੇਤੀ ਇੰਚ ਚਾਹੀਦੀ ਆ ਬਿਨਾਂ ਫੁਲਾਏ ਅਤੇ ਚੌਂਤੀ ਚਾਹੀਦੀ ਆ ਫੁਲਾ ਕੇ, ਚੌਂਤੀ ਸੀ ਇੱਕ ਬਟਾ ਦੋ ਇੰਚ।
ਅਤੇ ਨੈਕਸਟ ਹੈਗਾ, ਦੋਨਾਂ ਅੱਖਾਂ ਤੋਂ ਨਾਰਮਲ ਦਿਖਣਾ ਚਾਹੀਦਾ, ਕਲਰ ਬਲਾਈਂਡ ਨਹੀਂ ਹੋਣਾ ਚਾਹੀਦਾ। ਇਸ ਤੋਂ ਬਾਅਦ ਆ ਗਈ ਮੈਟਰਨ ਦੀ ਕੁਆਲੀਫਿਕੇਸ਼ਨ। ਉਹ ਉਸ ਦੇ ਵਾਸਤੇ ਵੀ ਫੀਮੇਲ ਦੀ ਪਲੱਸ ਟੂ ਹੋਣੀ ਜ਼ਰੂਰੀ ਆ, ਦਸਵੀਂ 'ਚ ਪੰਜਾਬੀ ਦਾ ਸਬਜੈਕਟ ਹੋਣਾ ਜ਼ਰੂਰੀ ਆ। ਅੱਗੇ ਫਿਜ਼ੀਕਲ ਮੈਜਰਮੈਂਟ ਟੈਸਟ ਦੇ ਵਿੱਚ ਮਿਨੀਮਮ ਪੰਜ ਫੁੱਟ ਤਿੰਨ ਇੰਚ ਹਾਈਟ ਚਾਹੀਦੀ ਹੈ ਫੀਮੇਲ ਦੀ, ਪੰਜਾਹ ਕਿਲੋ weight ਜਾਂ ਉਸ ਤੋਂ ਅਬਵ ਹੋਵੇ। ਇਸ ਤੋਂ ਬਾਅਦ ਦੋਨਾਂ ਅੱਖਾਂ ਦੇਖਣਾ ਚਾਹੀਦਾ, ਕਲਰ ਬਲਾਈਂਡ ਨਹੀਂ ਹੋਣਾ ਚਾਹੀਦਾ। ਇਸ ਤੋਂ ਬਾਅਦ age relaxation according to rules ਦਿੱਤੀ ਜਾਊਗੀ। ਤਨਖਾਹ ਦਾ ਸਕੇਲ ਆ ਗਿਆ। ਸਹਾਇਕ ਸੁਪਰਡੈਂਟ ਦੀ ਹੋਵੇਗੀ ਪੈਂਤੀ ਹਜ਼ਾਰ ਚਾਰ ਸੌ ਤੋਂ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਦੇ ਵਿਚਕਾਰ ਅਤੇ ਵਾਰਡਨ ਜਾਂ ਮੈਟਰਨ ਦੀ ਹੋਏਗੀ ਉੱਨੀ ਹਜ਼ਾਰ ਨੌ ਸੌ ਤੋਂ ਲੈ ਕੇ ਤਰੇਹਠ ਹਜ਼ਾਰ ਦੋ ਸੌ ਦੇ ਵਿਚਕਾਰ। ਇਸ ਤੋਂ ਬਾਅਦ ਫੀਸ ਜਿਹੜੀ ਭਰਨੀ ਆ, ਜਨਰਲ ਕੈਟਾਗਰੀ ਜਾਂ ਫਰੀਡਮ ਫਾਈਟਰ ਜਾਂ ਜਾਂ ਸਪੋਰਟਸ ਪਰਸਨ ਇੱਕ ਹਜ਼ਾਰ ਰੁਪਏ ਭਰਨਗੇ ਆਨਲਾਈਨ ਫੀਸ ਇਹਦੀ। S C B C economically weaker section ਵਾਲੇ ਦੋ ਸੌ ਪੰਜਾਹ ਰੁਪਏ ਅਤੇ ਐਕਸ ਸਰਵਿਸਮੈਨ ਦੋ ਸੌ ਰੁਪਏ। ਇਹ ਸੀ ਕੁਝ ਪੋਸਟਾਂ ਜਿਹੜੀਆਂ ਕਿ ਪੰਜਾਬ ਜੇਲ੍ਹ ਵਿਭਾਗ ਦੇ ਵਿੱਚ ਨਿਕਲੀਆਂ, ਟੋਟਲ ਪੰਜ ਸੌ ਪੋਸਟਾਂ। ਇਨਫੋਰਮੇਸ਼ਨ ਚੰਗੀ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ।